ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ Bhinder Farmer TV YouTube channel 'ਚ। ਅੱਜ ਆਪਾਂ ਬਹੁਤ ਹੀ ਖਾਸ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਜਿਹੜੇ ਮੋਡੀਫਿਕੇਸ਼ਨ ਦੇ ਸ਼ੌਕੀਨ ਨੇ ਵੀਰ, ਉਹਨਾਂ ਲਈ ਬਹੁਤ ਵਧੀਆ ਵੀਡੀਓ ਹੈ। ਤੇ ਅੱਜ ਆਪਾਂ ਆਪਣੇ ਮਿਨੀ 911 ਨੂੰ, ਜੋ ਕਿ ਆਪਣੇ ਮਿੱਤਰ ਨੇ ਤਿਆਰ ਕੀਤਾ, ਆਪਾਂ ਵਲੌਗ ਪਾਇਆ ਸੀ ਪਹਿਲਾਂ ਵੀ, ਵੀਡੀਓ ਪਾਈ ਸੀ, ਉਹਦੇ ਤੇ ਕੁਝ ਮੋਡੀਫਿਕੇਸ਼ਨ ਕਰਾਵਾਂਗੇ, ਜਿਵੇਂ ਕਿ ਆਪਾਂ ਛਤਰੀ ਲਵਾਵਾਂਗੇ, ਫਾਈਬਰ ਹੁੱਡ ਲਵਾਵਾਂਗੇ, ਮਿਊਜ਼ਿਕ ਸਿਸਟਮ ਵੀ ਲਵਾਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜੋ ਵੀ ਨਵੀਂ ਵੀਡੀਓ ਆਪਾਂ ਲੈ ਕੇ ਆਈਏ ਤੁਹਾਡੇ ਤੱਕ ਪਹੁੰਚ ਸਕੇ। ਤੇ ਸਮਾਨ ਵੀ ਆਪਾਂ ਇਸ ਟਰੈਕਟਰ ਵਾਸਤੇ ਸਪੈਸ਼ਲ ਤਿਆਰ ਕਰਵਾਇਆ, ਵੀ ਕੋਈ ਇਹ ਨਹੀਂ ਵੱਡੇ ਟਰੈਕਟਰ ਵਾਲੇ ਸਮਾਨ ਇਹਨੂੰ ਲਵਾਤਾ। ਤੇ ਮਿਊਜ਼ਿਕ ਸਿਸਟਮ ਵੀ ਬਹੁਤ ਸ਼ਾਨਦਾਰ ਲੱਗਿਆ ਇੱਥੇ, ਤੇ ਤਿਆਰ ਹੋਣ ਤੋਂ ਬਾਅਦ ਕਾਫੀ ਜ਼ਿਆਦਾ ਵਧੀਆ ਲੁੱਕ ਨਿਕਲ ਕੇ ਸਾਹਮਣੇ ਆਉਂਦੀ ਹੈ ਟਰੈਕਟਰ ਦੀ। ਤੇ ਇੱਕ ਜਿਹੜਾ ਟਰੈਕਟਰ ਦਾ ਸ਼ੋਅ ਦਾ ਉੱਪਰਲਾ ਪਾਰਟ ਹੈ, ਉੱਤੇ ਥੋੜ੍ਹੇ ਸਕ੍ਰੈਚ ਸਨ ਤੇ ਆਪਾਂ ਟਰੈਕਟਰ ਡਿਲੀਵਰ ਕਰਨਾ ਕੁਝ ਦਿਨਾਂ 'ਚ, ਇਸ ਲਈ ਉਹਨੂੰ ਰੀਪੇਂਟ ਹੋਣ ਲਈ ਦਿੱਤਾ ਹੋਇਆ ਸੀ ਤੇ ਉਹ ਥੋੜ੍ਹੀ ਜਿਹੀ ਕਮੀ ਹੈ। ਬਾਕੀ ਵੀਡੀਓ ਬਹੁਤ ਜ਼ਿਆਦਾ ਸ਼ਾਨਦਾਰ ਹੈ, ਆਓ ਫੁੱਲ ਵੀਡੀਓ ਦੇਖਦੇ ਹਾਂ ਜੀ। ਲੋ ਜੀ, ਪਹੁੰਚ ਗਏ ਜੱਸੀ ਸਮਾਣਾ। ਇੱਥੋਂ ਹੁਣ ਇਹਨੂੰ ਕਰਾਵਾਂਗੇ ਮੋਡੀਫਾਈ। ਉਧਰੋਂ ਆ ਗਏ ਬਾਬੇ ਕਾਰ ਸੇਵਾ ਵਾਲੇ, ਕਹਿੰਦੇ ਦੱਸੋ ਕਿੰਨੇ ਤਿਆਰ ਕੀਤਾ ਹੈ। ਤੇ ਆਪਾਂ ਇਹਦਾ ਸਮਾਨ ਫਾਈਨਲ ਕਰ ਲਿਆ ਕਿ ਆਪਾਂ ਕਿਹੜਾ ਕਿਹੜਾ ਲਵਾਉਣਾ, ਤੇ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਕੀ ਮੋਡੀਫਿਕੇਸ਼ਨ ਕਰਾਵਾਂਗੇ, ਕਿਹੜਾ ਸਾਊਂਡ ਸਿਸਟਮ ਲਵਾਵਾਂਗੇ ਤੇ ਕੀ ਕੀ ਚੇਂਜ ਕਰਾਵਾਂਗੇ। ਤੇ ਫੁੱਲ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਦਿਖਾਵਾਂਗੇ ਇਹ ਸਮਾਨ ਕਿੱਦਾਂ ਫਿੱਟ ਕਰਦੇ ਹਾਂ ਤੇ ਕੀ ਕੀ ਲਵਾਉਂਦੇ ਹਾਂ ਜੀ। You the fitting ਹੋ ਰਹੀ ਹੈ। ਨਾ। ਛਤਰੀ ਲੱਗਣੀ ਹੈ।
ਮੰਗਾ ਲਓ ਤੁਸੀਂ
ਇਹ ਛਤਰੀ ਲੱਗਣੀ ਹੈ ਇੱਥੇ। ਲਓ ਜੀ, ਜੂ ਹੋ ਗਿਆ ਪੇਂਟ, ਇਹ ਜੂ ਦੀ ਹੋ ਰਹੀ ਹੈ ਫਿਟਿੰਗ। ਪੂਰਾ ਘੈਂਟ ਕੰਮ ਹੈ।
ਪੱਤੀਆਂ ਵਗੈਰਾ ਦਾ ਪੂਰਾ ਵਧੀਆ ਜੁਗਾੜ ਬਣਾ ਕੇ ਲਾਈ ਬਾਈ ਹਨਾ। ਦੇਖੋ ਜੀ, ਲੱਗ ਗਿਆ ਜੂ। ਸੀਟ ਵਗੈਰਾ ਖੋਲ੍ਹਣੀ ਪਈ ਸੀ ਸੁਰਾਖ ਮਾਰਨ ਲਈ ਸਾਈਡਾਂ ਵਾਲੇ ਮਗਰਾਟਾਂ 'ਚ, ਇੱਕ ਇੱਕ ਨਟ ਮਗਰਾਟਾਂ 'ਚ ਇੱਧਰ ਵੀ, ਤੇ ਬਾਕੀ ਥੱਲੇ ਇਹਦੇ ਥੱਲੇ ਨਟ ਆ ਗਿਆ। ਲੁੱਕ ਬਹੁਤ ਜ਼ਿਆਦਾ ਘੈਂਟ ਆ ਰਹੀ ਹੈ ਯੂ ਨਾਲ ਹੀ। ਤੇ ਆਪਾਂ ਇੱਥੇ ਮਿਊਜ਼ਿਕ ਸਿਸਟਮ ਵਗੈਰਾ ਵੀ ਲਵਾਉਣਾ, ਦੇਖਦੇ ਹਾਂ। ਇਹ ਜੱਸੀ ਬਾਈ ਇਹਨਾਂ ਦੀ ਸ਼ੋਪ ਹੈ ਤੇ ਇਹ ਬਾਈ ਉਹਨਾਂ ਦਾ ਨੰਬਰ, ਜੇ ਕਿਸੇ ਨੇ ਕੋਈ ਵੀ ਅਸੈਸਰੀ ਲਵਾਉਣੀ ਹੋਵੇ। ਤੇ ਇੱਕ ਬਾਈ ਉਹਨਾਂ ਕੋਲ 855 ਫੋਰ ਵੀਲ ਡਰਾਈਵ, ਇਹ 'ਤੇ ਵੀ ਛਤਰੀ ਵਗੈਰਾ ਲੱਗਣੀ ਹੈ। ਕਾਫੀ ਜ਼ਿਆਦਾ ਵਧੀਆ ਕੰਮ ਆ, ਵੇਖੋ ਕਈ ਪੀਸ ਤਿਆਰ ਹੋਏ ਪਏ ਨੇ। ਇੱਧਰ ਵੀ ਇਹ ਸਮਾਨ ਬਾਹਰ ਵੀ ਭੇਜਦੇ ਨੇ ਹੋਰ ਸਟੇਟਾਂ 'ਚ।
ਘੁਮਾ ਦੀ ਇਹਨੂੰ ਰੈਡੀ ਕਰਕੇ ਰੱਖਾਂਗੇ।
ਹਾਂਜੀ, ਵੇਖੀ ਵੀਰੇ ਮਾੜਾ
ਹੋਰ ਸਾਰਾ ਰੈਡੀ ਥੱਲੇ ਪਈ ਹੋਈ ਆਪਾਂ ਨੂੰ।
ਆਹ ਮਿਊਜ਼ਿਕ ਸਿਸਟਮ ਕੀਤਾ ਸਿਲੈਕਟ,
ਥੋੜੀ ਜਿਹੀ ਮੈਂ ਤਾਰਾਂ ਤੂਰਾਂ ਕੱਢਤੀ ਸਾਰੀਆਂ, ਬਸ ਕੱਲੀ ਲਾਈਟ ਹੀ ਬਣਾਉਣੀ ਹੈ।
ਸਬ ਵੂਫਰ ਹੈ, ਸਬ ਵੂਫਰ ਵਾਲਾ ਇਹ ਕੀਤਾ ਸਿਲੈਕਟ ਆਪਾਂ 911 ਵਾਸਤੇ, 12 ਇੰਚੀ ਸਬ ਵੂਫਰ। ਤੇ ਬਾਕੀ ਆਪਾਂ ਵਿਖਾਉਂਦੇ ਹਾਂ ਫਿਟਿੰਗ ਹੋਣ ਤੋਂ ਬਾਅਦ। ਤੇ ਬਾਈ ਉਹਨਾਂ ਕੋਲ ਡੈਕ ਵਗੈਰਾ ਦਾ ਵੀ ਪੂਰਾ ਸਿਸਟਮ।
ਜੈ ਜੈ ਇਹਨਾਂ ਦਾ ਹੈਗਾ ਬਾਈ ਜੀ।
ਜੈ ਜੀ ਵੀਰੇ ਗੱਲ ਤਾਂ ਨਹੀਂ ਪਿੱਛੇ ਐਨ ਕਰ ਲੈ ਵੀਰੇ।
ਚਲਾ ਕੇ ਚੈੱਕ ਕਰ ਲਓ ਇੱਕ ਵਾਰੀ। ਬਸ ਠੀਕ ਆ।
ਉਹ ਤਾਂ ਆਪਾਂ 18 ਦੇ ਲਾ ਕੇ
ਤੇ ਇਹ 15 ਇੰਚੀ।
ਬੈਟਰੀ ਚਲਾ ਲਈ ਉਹ ਵਾਲੀ ਕਿਤੇ ਸਾਨੂੰ ਬੈਂਡ
ਨਹੀਂ, ਫਿਲਹਾਲ ਚਲਾਓ, ਬੈਟਰੀ ਚੇਂਜ ਕਰਨੀ ਪਊਗੀ, ਬੈਟਰੀ ਛੋਟੀ ਨਾ ਹੋਵੇ।
ਛੋਟ ਹੈ ਤਾਂ ਛੋਟੀ ਬੈਟਰੀ।
ਹਾਂ, ਥੋੜੀ ਵੱਡੀ ਰਖਾ ਲਿਓ ਪਾਵਰ ਚ।
ਇਹਦੇ ਨਾਲ ਦੀ ਚੱਲ।
ਇਹ ਹੋ ਗਈ ਛਤਰੀ ਫਿੱਟ, ਲੁੱਕ ਘੈਂਟ ਆ ਰਹੀ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਤੇ ਲੱਗੇਗਾ ਮਿਊਜ਼ਿਕ ਸਿਸਟਮ ਆ ਪਿਆ। ਕਾਫੀ ਜ਼ਿਆਦਾ ਵਧੀਆ ਲੱਗਦੀ ਵੀ ਛਤਰੀ ਲੱਗੀ।
ਤੇ ਆਪਣਾ ਮਿਊਜ਼ਿਕ ਸਿਸਟਮ ਡੈਕ ਆਪਾਂ ਨਾਲ ਹੀ ਥੱਲੇ ਹੀ ਲਵਾਤਾ ਇਹਦੇ, ਤਾਂ ਕਿ ਪਾਣੀ ਵਗੈਰਾ ਨਾ ਲੱਗੇ, ਤੇ ਪੱਕੇ ਨਟ ਕੱਸ ਕੇ ਵਿੱਚ ਹੀ ਪੇਟੀ 'ਚ ਫਿੱਟ ਹੋ ਗਿਆ ਨਾਲ ਹੀ। ਤੇ ਡੈਕ ਨਾਲ ਹੀ ਫਿੱਟ ਕਰਤਾ। ਕਾਫੀ ਵਧੀਆ ਫਿਟਿੰਗ ਆ। ਪੱਤੀਆਂ ਵਗੈਰਾ ਪਹਿਲਾਂ ਕਰਤੀਆਂ ਫਿੱਟ, ਹੁਣ ਉਹ ਜੂਹ 'ਚ ਕੱਸੀਆਂ ਜਾਣਗੀਆਂ। ਇਹ ਹੋ ਰਹੀ ਹੈ ਡੈਕ ਦੀ ਫਿਟਿੰਗ। ਦੇਖੋ ਜੀ। ਹਾਂਜੀ, ਲਓ ਮਿੱਤਰੋ, ਹੋ ਗਿਆ 911 ਆਪਣਾ ਤਿਆਰ। ਡਾਊਨ ਸੀਲਿੰਗ ਵਾਲੀ ਛਤਰੀ ਲਵਾਈ ਹੈ ਸਪੈਸ਼ਲ ਇਹਦੇ ਵਾਸਤੇ ਤਿਆਰ ਹੋਈ ਹੈ। ਤੇ 12 ਇੰਚੀ ਸਬਵੂਫਰਾਂ ਵਾਲਾ ਸੈੱਟ ਲੱਗਾ ਇੱਥੇ ਤੇ ਕਾਫੀ ਵਧੀਆ। ਇਹ ਜੱਸੀ ਬਾਈ ਦਾ ਨੰਬਰ ਹੈ, ਜਿਨ੍ਹਾਂ ਤੋਂ ਆਪਾਂ ਇਹ ਸਾਰਾ ਸਮਾਨ ਤਿਆਰ ਕਰਵਾਇਆ। ਕਾਫੀ ਵਧੀਆ ਲੁੱਕ ਆ ਰਹੀ ਟਰੈਕਟਰ ਦੀ। ਆਪਾਂ ਗਾਣਾ ਚਲਾ ਕੇ ਨਹੀਂ ਵਿਖਾ ਸਕਦੇ, ਫਿਰ ਵੀਡੀਓ ਤੇ ਕਾਪੀਰਾਈਟ ਆ ਜਾਂਦਾ।
ਮੈਂ ਤੇਰੀ ਫੋਟੋ ਖਿੱਚਾਂ ਤਾਂ।
ਇਹ ਜੱਸੀ ਬਾਈ ਦਾ ਨੰਬਰ ਹੈ ਤੇ ਇਹ ਬਾਈ ਜੱਸੀ। ਠੀਕ ਹੈ ਬਾਈ ਜੀ।